ਆ ਵੀ ਇੱਥੋਂ ਇੱਥੋਂ ਇੱਕ ਦੋ ਜ਼ੂਮ ਕਰ ਲਿਆ ਕਰੋ, ਠੀਕ ਹੈ? ਹਾਂ, ਟੇਢਾ ਰੱਖਣਾ ਮੋਬਾਈਲ।
गोली को दो, गोली को धक्का मत मारो, धक्का मत मारो। हाँ, बहुत बढ़िया।
ਗੋਲ।
आउट है।
ਜ਼ੂਮ ਜ਼ੂਮ ਕਰ ਲਿਆ ਕਰੋ।
बस सही है। ओ गेंद छोड़ गेंद।
ਆ ਗੇਂਦ ਸੁੱਟੀ ਓਏ।
फाउल।
ਆਊਟ, ਹੈਂਡ ਲੱਗ ਗਿਆ। ਨਹੀਂ, ਚੱਲ ਤਿੰਨ ਚਾਰ ਮਿੰਟ ਹੀ ਬਣਾਉਂਦੇ।
ਪਾਸ ਦੇ ਦੇ ਉਹਨੂੰ।
ਓਏ ਆਪਣੇ ਬੰਦਾ ਦਾ ਇਹਨੂੰ ਦੇ ਦੇ।
बहुत बढ़िया।
ਲੈ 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 ਲੈ, ਬਣਾਈ ਚੱਲ ਤੂੰ, ਬਣਾਈ ਚੱਲ।
बड़ा चल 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 चल, शाबाश।
ਚੱਲ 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 ਬਾਈ, ਚੱਲ ਚੱਲ।
ਭੈਣ ਚੋ, ਮੈਨੂੰ ਚੇਤਾ ਭੁੱਲ ਜਾਂਦਾ ਮੁੜ ਕੇ ਤੁਹਾਡੀ ਬੋਲਦਾ ਹੀ ਤੇ।
उसके पास जूते नहीं है ना। Out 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 out.
Out. ਚੱਲ ਭਾਈ ਚੱਲ ਚੱਲ।
ਬਹੁਤ ਵਧੀਆ, ਬਹੁਤ ਵਧੀਆ। ਉਹ ਡਰਦੇ ਨਾ ਬੂਟ ਤੋਂ ਤੇ ਵੱਜ ਨਾ ਜਾਵੇ। ਆਊਟ, ਗੋਲ ਹੈ, ਗੋਲ ਹੈ, ਆਊਟ ਹੈ, ਫਾਉਲ ਫਾਉਲ ਹੈ।
ਆਊਟ ਆਊਟ ਨਹੀਂ, ਗੋਲ ਦੀ ਆਊਟ।
ਮਹਿੰਗੇ ਹੁੰਦੇ ਆ।
ਇਹ ਫੁੱਟਬਾਲ ਵਾਸਤੇ ਹੁੰਦੇ ਆ, ਸਲਿੱਪ ਨਹੀਂ ਨਾ ਹੁੰਦਾ ਪੈਰ।
Out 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 out.
Out out out. ਇਹ ਹਮਾਰਾ ਭਾਈ ਬਹੁਤ ਟ੍ਰੇਨ ਹੈ ਭਾਈ, ਦੇਖੋ ਇਧਰ YouTube ਤੇ।
ਲੀੜੇ ਧੋਣੇ ਪੈਣੇ ਕੱਲ ਨੂੰ।
ਕੋਈ ਗੱਲ ਨਹੀਂ, ਧੋ ਲਾਂਗੇ, ਲਾ ਦੂੰ, ਧੋ ਲਾਂਗੇ। ਕੋਈ ਨੀ, ਦੇ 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 ਦੇ, ਸਿੱਧਾ ਨੂੰ ਸਿੱਧਾ ਸਿੱਧਾ ਨੂੰ ਦੇ, ਸਿੱਧਾ ਨੂੰ ਦੇ ਦੇ, ਇਹਨੂੰ ਦੇ ਦੇ।
ਲੈ ਲੈ ਲੈ, ਗੋਲ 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 ਗੋਲ। ਬਹੁਤ ਵਧੀਆ।
ਓ ਵੈਰੀ ਗੁੱਡ।
ਬਹੁਤ ਵਧੀਆ ਬਾਈ ਮੇਰੇ।
एक नंबर, एक रुपया इनाम तेरे को। किसी का ਨੱਕ ਮੂੰਹ ਤੋਂ ਫੜ ਦਿਓ ਤੇ ਨੌ ਨਾ ਪੁੱਟਦੀ ਕਿਸੇ ਦਾ ਬਾਪ ਰਹਿ ਗਿਆ। ਕੀ ਗੱਲ?
ਗੋਲ ਕਰਨਾ ਹੁਣ।
ਤੂੰ ਆਖਿਆ ਚੱਕਾ ਇੱਕ ਮਾਰਨਾ ਵਾ।
ਉਹਦੇ ਸੱਟ ਲੱਗ ਗਈ ਆ।
ਚੱਲ ਚੱਲ ਮੈਨੂੰ।
ਲਓ ਵੀ ਫੁੱਟਬਾਲ ਦਾ ਮੈਚ ਚੱਲ ਰਿਹਾ ਸਾਡਾ ਇੱਥੇ ਜਵਾਕਾਂ ਨਾਲ ਅੱਜ ਬਹੁਤ ਤਗੜਾ ਸੈਮੀ ਫਾਈਨਲ ਮੈਚ ਆ ਸਾਡਾ ਬੱਚਿਆਂ ਨਾਲ ਇੱਥੇ। ਆ ਦੇਖੋ ਪਸੀਨੋ ਪਸੀਨੀ ਹੋਏ ਪਏ ਜਾਵਾਂ। ਆ ਸਾਡਾ ਇਧਰ ਭਾਊ ਵੀ ਖੜਾ ਆ, ਇੱਥੇ ਰੱਖ ਮਾਰਦੇ ਚੱਬਾ ਪੱਠਾ ਦੇ ਥੱਪ ਗਿਆ। ਦੇਖੋ ਗੋਲ ਕਰਕੇ ਬੈਠੇ ਸਾਰੇ। ਪੰਜ ਪੰਜ ਸੌ ਰੁਪਇਆ ਇਨਾਮ ਆ ਮੇਰੇ ਵੀਰੋ ਜੋ ਗੋਲ ਕਰ। ਐ ਸੇਵਕ ਸਿੰਘ ਲੈ ਦੇ ਦੇ ਗੋਲ ਆਊਟ। ਲੈ ਪਾਉ, ਮਾਰ ਮਾਰ ਮਾਰ,
ਲੈ ਫੜ ਲਿਆ ਯਾਰ ਬਾਹਰ।
ਬਾਹਰ ਗਈ, ਆਊਟ। ਇਹ ਸਾਡਾ ਬਈ ਸ਼ਿਵਮ ਬਾਊ ਇੱਕ ਦੋ ਗੋਲ ਕਰਤੇ ਚੋਬਰ ਨੇ।
ਤਿੰਨ।
ਮਾਰ ਮਾਰ, ਉਹ ਪ- ਉਹ ਪਿੱਛੇ ਲੈ ਜਾ, ਮੁੜ ਕੇ ਪਿੱਛੇ। ਦੇਖੋ ਜੀ, ਬਹੁਤ ਫਸਵਾ ਮੈਚ ਚੱਲਦਾ ਸਾਡਾ ਇੱਥੇ ਕੋਰਬਾ ਵਾਲੇ ਚੋਬਰਾਂ ਨਾਲ। ਉਧਰ ਸਾਰਾ ਕਰੈਕਟ ਮੈਚ ਚੱਲੀ ਜਾਂਦਾ ਉਧਰ ਸਾਡਾ, ਇੱਧਰ ਸਾਡਾ ਫਸਵਾ ਮੈਚ। ਚੋਬਰ ਸਿਰਾ ਕਰਾਉਂਦੇ ਹੋਏ। ਹਲਕੂ।
ये बंदर रे।
तेरा इंटरव्यू लेना, ठीक है, इसके बाद, ठीक है, इंटरव्यू लेंगे, ठीक है, इसके बाद कितने गोल किए, कितने, ठीक है, पूरा। वाह वाह वाह, जा खींच खींच शिवम, आउट आउट हो गया यार। ਹਾਲੇ
ਹੋ ਗਈ ਆ।
ਉਹ ਇਹਨੂੰ ਗੋਲ ਚ ਖੜਾ, ਤੂੰ ਆ ਜਾ, ਇਹਨੂੰ ਉਹ ਇਹਨੂੰ ਗੋਲ ਚ ਖੜਾ, ਇਹਨੂੰ ਗੋਲ ਚ ਖੜਾ ਦੇ।
ਅਰੇ ਆਗੇ ਖੜੋ ਤੂੰ ਯਾਰ। ਭੱਜ ਗਿਆ ਭਾ, ਭੱਜ ਗਏ, ਇਹਦਾ ਕੋਈ ਫਾਇਦਾ ਨਹੀਂ।
मेरे तरफ कौन है भाई, बताइए पहले आप, है ना?
ਮੈਂ ਕੈਮਰਾਮੈਨ, ਕੈਮਰਾਮੈਨ ਜਲਦੀ ਫੋਕਸ ਕਰੋ।
ਜਲਦੀ ਸੁੰਗੜ ਕੇ ਨਹੀਂ ਹੋ ਗਈ ਨਾਲ ਹੀ ਹੈਗੀ। ਜ਼ੋਰ ਲੱਗਦਾ ਤੇ ਨਹੀਂ। ਜ਼ੋਰ ਸੇ, ਜ਼ੋਰ ਸੇ ਮਾਰ ਇਧਰ ਨੂੰ। ਗੋਲ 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 ਗੋਲ।
ਜ਼ੂਮ ਕਰ ਲੇਗਾ ਪੂਰੀ।
ਗੋਲ।